ਮੈਨੂੰ ਫੋਲੋ ਕਰੀ ਜਾਣ ਡੇ ਆ ਇਹ ਬਿਨਾਂ ਗੱਲ ਤੋਂ, ਨਾਲ ਨਾਲ ਮੇਰੇ ਘਰ ਦੀ ਰੈਕੀ ਹੋਣ ਡਈ ਆ। ਮਤਲਬ ਕਿ ਮੈਂ ਇਹੋ ਜਿਹਾ ਕੀ ਗੁਨਾਹ ਕਰਤਾ ਆ? ਇਹ ਸਾਡੇ ਪਿੱਛੇ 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 ਮਤਲਬ ਕਿ ਸਾਨੂੰ ਫੋਲੋ ਕਰੀ ਜਾ ਰਹੇ ਆ। ਨਾ ਇਹਨਾਂ ਨੇ ਯੂਨੀਫਾਰਮ ਪਾਈ ਆ। ਮੈਂ ਪ੍ਰਸ਼ਾਸਨ ਨੂੰ ਇਹੋ ਮੰਗ ਕਰੂੰਗੀ, ਤੁਸੀਂ ਥੋੜਾ ਧਿਆਨ ਦਿਓ। ਆ ਗੱਡੀ ਨੰਬਰ ਵੇਖੋ ਤੁਸੀਂ, ਜਾਲੀ ਪਲੇਟ ਨੰਬਰ ਲਾਈ ਹੈ ਇਹਨਾਂ ਨੇ। ਆਰਡਰ
ਆਰਡਰ ਦਿਖਾਓ ਤੁਹਾਡੇ।
ਤੁਹਾਡੀ ਕੰਚਨਪ੍ਰੀਤ ਕੌਰ ਦੇ ਪਿੱਛੇ, ਤੁਹਾਡੀ ਕੰਚਨਪ੍ਰੀਤ ਦੇ ਨਾਲ ਤੁਹਾਡੇ ਕੰਚਨਪ੍ਰੀਤ ਦੀ ਰੈਕੀ ਕਰਨ ਦੀ ਡਿਊਟੀ ਲੱਗੀ।
ਆਰਡਰ ਦਿਖਾਓ, ਆਰਡਰ ਦਿਖਾਓ ਤੁਸੀਂ, ਆਰਡਰ ਦਿਖਾਓ ਭਾਜੀ, ਆਰਡਰ ਦਿਖਾਓ ਤੁਸੀਂ।
ਆਰਡਰ ਦਿਖਾਓ ਭਾਈ ਜੀ, ਦਿਖਾਓ ਆਰਡਰ ਜੀ।
ਦਿਖਾਓ।
ਆਹ ਨੰਬਰ ਪਲੇਟ ਵੇਖ ਲਓ, ਜਾਲੀ ਲਾਈ ਜੀ, ਇੰਡੀਆ ਰਜਿਸਟਰਡ ਨੰਬਰ ਪਲੇਟ ਨਹੀਂ ਹੈ ਜੀ।
ਆਹ ਨੰਬਰ ਵੇਖੋ ਤੁਸੀਂ, ਉਹ
ਔਰ ਜਾਲੀ ਨੰਬਰ ਪਲੇਟ ਲਾ ਕੇ ਕਿਹਾ ਜੀ ਉਹ ਕਰਨ ਦਾ ਜੀ।
ਆਰਡਰ ਦਿਖਾਓ ਤੁਸੀਂ।
ਦੱਸੋ ਜੀ, ਦਿਖਾਓ ਜੀ ਆਰਡਰ।
ਮਾਹੌਲ ਖਰਾਬ ਕਰਨ ਦੇ ਤੁਸੀਂ ਭਾਜੀ।
ਮੈਨੂੰ ਫੋਲੋ ਕਰੀ ਜਾਣ ਡੇ ਆ ਇਹ ਬਿਨਾਂ ਗੱਲ ਤੋਂ, ਨਾਲ ਨਾਲ ਮੇਰੇ ਘਰ ਦੀ ਰੈਕੀ ਹੋਣ ਡਈ ਆ। ਮਤਲਬ ਕਿ ਮੈਂ ਇਹੋ ਜਿਹਾ ਕੀ ਗੁਨਾਹ ਕਰਤਾ ਆ? ਇਹ ਸਾਡੇ ਪਿੱਛੇ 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 ਮਤਲਬ ਕਿ ਸਾਨੂੰ ਫੋਲੋ ਕਰੀ ਜਾ ਰਹੇ ਆ। ਨਾ ਇਹਨਾਂ ਨੇ ਯੂਨੀਫਾਰਮ ਪਾਈ ਆ। ਮੈਂ ਪ੍ਰਸ਼ਾਸਨ ਨੂੰ ਇਹੋ ਮੰਗ ਕਰੂੰਗੀ, ਤੁਸੀਂ ਥੋੜਾ ਧਿਆਨ ਦਿਓ। ਆ ਗੱਡੀ ਨੰਬਰ ਵੇਖੋ ਤੁਸੀਂ, ਜਾਲੀ ਪਲੇਟ ਨੰਬਰ ਲਾਈ ਹੈ ਇਹਨਾਂ ਨੇ। ਉਦੋਂ ਵੀ ਜਿਹੜੀ ਗੱਡੀ ਮੇਰੇ
ਨੰਬਰ ਪਲੇਟ
ਆ ਵਰਦੀ ਵੀ ਹੈ ਨਾਲ,
ਪਿੱਛੇ ਆਈ ਆ।
ਨੰਬਰ ਪਲੇਟ
ਵਰਦੀ ਪਾਈ ਹੋਈ ਆ
ਆ ਵਰਦੀ ਟੰਗੀ ਮੁਲਾਜ਼ਮ
ਆ ਪਲੇਟ ਨੰਬਰ ਵੇਖੋ ਤੁਸੀਂ,
ਡਿਪਾਰਟਮੈਂਟ ਦੇ।
ਤੁਹਾਨੂੰ ਦੱਸ ਕੇ
ਵਰਦੀ ਪਾ ਕੇ ਰੱਖੋ ਨਾ ਤੁਸੀਂ।
ਦੱਸ ਕੇ
ਮਾਹੌਲ ਖਰਾਬ ਕਰਨ ਦੇ ਪੰਜਾਬ ਦਾ।
ਇਹ
ਮਤਲਬ ਕਿ ਮੇਰੇ ਪਿੱਛੇ ਪਿੱਛੇ
ਆਵੇ ਯਾਰ ਕੋਈ
ਤੁਸੀਂ ਫਿਰ
ਮੈਂ ਇਹੋ ਜਿਹਾ ਕੀ ਕਰਤਾ ਕਿ ਤੁਸੀਂ ਮੇਰੀ ਰੈਕੀ ਇੰਨੀ ਕਰ ਰਹੇ ਆ?
ਤੁਸੀਂ ਰੈਕੀ ਕਿਉਂ ਕਰ ਰਹੇ ਹੋ?
ਐਸਪੀ ਐਸਪੀਡੀ
ਕਰਾਓ ਐਸਪੀਡੀ ਨਾਲ ਗੱਲ ਕਰਾਓ, ਕਰਾਓ ਗੱਲ ਐਸਪੀਡੀ ਨਾਲ
ਨਹੀਂ ਨਹੀਂ, ਤੁਸੀਂ ਗੱਲ ਕਰਾਓ ਐਸਐਸਪੀ ਨਾਲ।
ਵੇਖੋ ਜੀ, ਪਰਸੋਂ ਵੀ ਮੇਰੇ ਮਗਰ ਐਮਐਚ ਜਿਹੜਾ ਵਾ ਉਹ ਲੱਗਾ ਹੋਇਆ ਸੀਗਾ, ਆਪਣੇ ਮਹਾਰਾਸ਼ਟਰ ਦਾ ਨੰਬਰ ਜਿਹੜਾ ਵਾ, ਮੈਨੂੰ ਪਿੱਛੇ ਫੋਲੋ ਫੋਲੋ
ਕਰਾਓ ਗੱਲ।
ਇੱਥੇ ਸਾਡੀ ਡਿਊਟੀ ਇੱਥੇ ਤਰ ਤਰ
ਕਰਦੇ ਆਏ ਆ। ਡਿਊਟੀ
ਨਹੀਂ, ਤੁਸੀਂ
ਤੁਹਾਡੀ ਨੰਬਰ ਪਲੇਟ ਜਾਲੀ ਲਾਈ ਤੁਸੀਂ
ਕਾਹਦੀ ਲੱਗੀ ਆ?
ਰੇਕੀ ਕਿਉਂ ਕਰ ਰਹੇ ਹੋ? ਤੁਸੀਂ
ਯਾਰ ਭਾਈ, ਆ ਨੰਬਰ ਪਲੇਟ ਜਾਲੀ ਲਾਈ ਆ, ਵੇਖੋ ਜੀ, ਪਰੇ ਹੋ ਜੀ, ਆ ਵੇਖੋ ਆ ਵੇਖੋ।
ਕੋਈ
ਤੁਸੀਂ ਰੈਕੀ ਕਿਉਂ ਕਰ ਰਹੇ ਹੋ?
ਮੁਲਾਜ਼ਮ ਹੈ ਯਾਰ, ਅਸੀਂ ਮੁਲਾਜ਼ਮ।
ਮੈਂ ਰੈਕੀ ਕਰਨ ਦਾ ਕੀ ਮਤਲਬ ਹੈ ਤੁਹਾਡਾ?
ਮੰਨ ਲਓ ਕੋਈ ਗੱਲਬਾਤ ਨਾ ਹੋਵੇ।
ਨਹੀਂ, ਤੁਸੀਂ ਗੱਡੀ ਪਿੱਛੇ ਪਿੱਛੇ ਲੈ ਕੇ ਕਿਉਂ ਆ ਰਹੇ ਹੋ?
ਤੁਹਾਡੇ ਕੋਲ ਆਨਲਾਈਨ ਆਰਡਰ ਦਿਖਾਓ, ਆਰਡਰ ਮੰਗੋ ਭੈਣ ਜੀ ਇਹਨਾਂ ਕੋਲ, ਆਰਡਰ ਮੰਗੋ ਜੀ।
ਮਤਲਬ ਕਿ ਇਹਨਾਂ ਤੁਸੀਂ
ਆਰਡਰ ਦਿਓ ਉਹਨਾਂ ਕੇ, ਆਰਡਰ ਦਿਓ ਸਾਨੂੰ।
ਆਰਡਰ ਦਿਖਾਓ ਤੁਹਾਡੇ।
ਆਰਡਰ ਦਿਖਾਓ, ਆਰਡਰ ਦਿਖਾਓ, ਆਰਡਰ ਦਿਖਾਓ ਤੁਸੀਂ, ਆਰਡਰ ਦਿਖਾਓ ਭਾਜੀ, ਆਰਡਰ ਦਿਖਾਓ ਤੁਸੀਂ।
ਤੁਹਾਡੀ ਕੰਚਨਪ੍ਰੀਤ ਕੌਰ ਦੇ ਪਿੱਛੇ, ਤੁਹਾਡੀ ਕੰਚਨਪ੍ਰੀਤ ਦੇ ਨਾਲ ਤੁਹਾਡੇ ਕੰਚਨਪ੍ਰੀਤ ਦੀ ਰੈਕੀ ਕਰਨ ਦੀ ਡਿਊਟੀ ਲੱਗੀ। ਆਰਡਰ ਦਿਖਾਓ ਭਾਈ ਜੀ, ਦਿਖਾਓ ਆਰਡਰ ਜੀ।
ਦਿਖਾਓ, ਦਿਖਾਓ, ਦਿਖਾਓ।
ਆਹ ਨੰਬਰ ਪਲੇਟ ਵੇਖ ਲਓ, ਜਾਲੀ ਲਾਈ ਜੀ, ਇੰਡੀਆ ਰਜਿਸਟਰਡ ਨੰਬਰ ਪਲੇਟ ਨਹੀਂ ਹੈ ਜੀ।
ਨੰਬਰ ਵੇਖੋ ਤੁਸੀਂ, ਉਦੋਂ ਵੀ ਮਹਾਰਾਸ਼ਟਰ ਦੀ ਗੱਡੀ ਜਿਹੜੀ ਆ ਮੈਨੂੰ ਫੋਲੋ ਕਰਦੀ ਰਹੀ ਆ, ਆਪਾਂ ਉਹਦੀ ਸ਼ਿਕਾਇਤ ਕੀਤੀ ਆ।
ਵਿਖਾਓ ਜੀ ਤੁਸੀਂ,
ਹੁਣ ਤੁਸੀਂ ਆਪਣੇ ਆ ਵੇਖੋ
ਐਸਪੀਡੀ ਸਾਹਿਬ ਨਾਲ ਗੱਲ ਕਰ ਲਓ
ਕਰਾਓ ਜੀ ਗੱਲ, ਕਰਾਓ
ਜੀ,
ਤੁਹਾਡੀ ਨਹੀਂ, ਅਸੀਂ ਐਸਪੀਡੀ ਨੇ
ਗੱਲ। ਐਸਪੀਡੀ, ਇੱਕ ਮਿੰਟ ਜੀ, ਐਸਪੀਡੀ ਨੇ ਭੇਜਿਆ ਤੁਹਾਨੂੰ ਵੀ
ਕਰਾਓ ਗੱਲ।
ਐਸਪੀਡੀ ਨੇ ਭੇਜਿਆ ਤੁਹਾਨੂੰ ਰੈਕੀ ਕਰਨ ਲਈ?
ਕੰਚਨਪ੍ਰੀਤ ਦੀ ਰਾਖੀ ਕਰੋ ਜੀ? ਨਹੀਂ, ਐਸਪੀਡੀ ਨੇ ਭੇਜਿਆ, ਰਿਪੂ ਨੇ, ਰਿਪੂ ਤਪਨ ਸਾਹਿਬ ਨੇ ਭੇਜਿਆ ਤੁਹਾਨੂੰ ਜੀ ਰੈਕੀ ਕਰੋ ਜੀ।
ਮੈਂ ਮੈਨੂੰ ਇੰਸਪੈਕਟਰ ਇੰਸਪੈਕਟਰ ਸੀ ਇੰਸਪੈਕਟਰ ਸੀ ਜੀ ਨੇ ਭੇਜਿਆ ਜੀ, ਪ੍ਰਭਜੀਤ ਇੰਸਪੈਕਟਰ ਸੀ।
ਕਿਹੜੇ ਭੇਜਿਆ, ਕਿਹਨਾਂ ਨੇ ਜੀ? ਪ੍ਰਭਜੀਤ ਜਿਹੜੇ ਸੀਏ ਸਟਾਫ ਵਾਲੇ, ਉਹਨਾਂ ਤੁਹਾਨੂੰ ਭੇਜਿਆ ਰੈਕੀ ਕਰਨੀ ਆ ਜੀ।
ਹਾਂਜੀ, ਬਸ ਆਹੀ ਥੱਲੇ ਸੀਏ ਲੱਗੇ ਤੇ ਉਹਨਾਂ ਨੂੰ।
ਤੁਸੀਂ ਹੁਣ ਆਰਡਰ ਦਿਖਾ ਦਿਓ ਜੀ, ਕਿੱਥੇ ਆ ਜੀ?
ਹਾਂ,
ਔਰ ਜਾਲੀ ਨੰਬਰ ਪਲੇਟ ਲਾ ਕੇ ਕਿਹਾ ਜੀ ਉਹ ਕਰਨ ਦਾ ਜੀ।
ਆਰਡਰ ਦਿਖਾਓ ਤੁਸੀਂ।
ਦੱਸੋ ਜੀ, ਦਿਖਾਓ ਜੀ ਆਰਡਰ,
ਮਾਹੌਲ ਖਰਾਬ ਕਰਨ ਦੇ ਤੁਸੀਂ ਭਾਜੀ।
ਨਹੀਂ, ਤੁਸੀਂ ਰੇਕੀ ਕਿਸ ਗੱਲ ਤੋਂ ਕਰ ਰਹੇ ਹੋ?
ਆਹੀਂ ਤਾਂ
ਦੱਸੋ,
ਦਿਖਾਓ ਤੁਸੀਂ ਆਰਡਰ ਦਿਖਾਓ ਭਾਜੀ,
ਤੁਹਾਨੂੰ ਕਿਹਨੇ ਆਰਡਰ ਦਿੱਤਾ ਹੈ?
ਯਾਰ ਸਾਨੂੰ ਇੰਸਪੈਕਟਰ ਲੈ ਰਾ ਕੋਈ ਸਿਵਲ ਚ ਰਹੋ।
ਆਰਡਰ ਦਿਖਾਓ ਜੀ। ਕੋਈ ਨਹੀਂ, ਆਰਡਰ ਦਿਖਾ ਦਿਓ ਜੀ, ਆਰਡਰ ਦਿਖਾਓ ਜੀ,
ਨਹੀਂ, ਇਹ ਸਿਵਲ ਚ ਤੁਹਾਨੂੰ ਰੇਕੀ ਕਰਨ ਦਾ ਆਰਡਰ ਕਿਹਨੇ ਦਿੱਤਾ ਹੈ?
ਸਾਨੂੰ ਅਫਸਰਾਂ ਨੇ ਕਿਹਾ ਜਦੋਂ
ਆਹ ਦਿਖਾਓ ਜੀ।
ਗੁੰਡਾਗਰਦੀ ਕਰਦੇ ਤੁਸੀਂ।
ਇੱਕ ਤੁਸੀਂ ਸਿਵਲ
ਜੇ ਮੁਲਾਜ਼ਮ ਜੇ ਨਾ ਤੇ ਅਸੀਂ ਵਰਦੀ 'ਚ ਜੇ ਨਾ ਕੋਈ ਗੱਲ ਆ ਮੁਲਾਜ਼ਮ ਵਾਲਾ ਕੋਈ ਤਰੀਕਾ।
ਤੁਸੀਂ ਮਾਹੌਲ ਨਾ ਖਰਾਬ ਕਰੋ। ਵੇਖੋ, ਅਸੀਂ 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 ਫੇਰ ਅਸੀਂ ਅਸੀਂ ਆਪਣਾ ਬਖਸ਼ਣਾ ਨਹੀਂ ਕਿਸੇ ਨੂੰ।
ਨੰਬਰ ਪਲੇਟ ਵੀ ਜਾਲੀ ਲਾਈ ਆ ਜੀ। ਆਹ ਦੋ ਮੁਲਾਜ਼ਮ ਆ ਜੀ, ਕਹਿੰਦੇ ਐਸਪੀਡੀ ਸਾਹਿਬ ਨੇ ਸਾਨੂੰ ਭੇਜਿਆ, ਰਿਪੂ ਤਪਨ ਨੇ ਔਰ ਸੀਏ ਦੇ ਪ੍ਰਭਜੀਤ ਸਿੰਘ ਨੇ ਭੇਜਿਆ
ਸਵੇਰ ਦੇ ਤੁਸੀਂ ਪਿੰਡਾਂ 'ਚ ਮਗਰ ਮਗਰ ਫਿਰਦੇ ਸਵੇਰ ਦੇ।
ਆਹੋ, ਆਈ ਕੋਲ
ਜੀ।
ਫੇਰ ਤੁਸੀਂ ਸਾਡੇ ਪਿੱਛੇ ਕੀ
ਪੁੱਛ ਮਿਲ ਕੇ ਗਏ ਫਿਰ।
ਕਿਹੜੀ ਗੱਲੋਂ ਫਿਰਦੇ
ਕਾਹਦੇ ਲਈ ਨਹੀਂ
ਆ ਰਹੇ ਹੋ?
ਦੱਸੋ ਤੁਸੀਂ, ਕਿਹੜੀ ਗੱਲੋਂ ਫਿਰਦੇ ਜੇ?
ਦੱਸੋ, ਕੋਈ ਕਾਰਨ ਵੀ ਦੱਸੀਏ ਨਾ ਆਪਾਂ।
ਕੀ ਕਾਰਨ ਕੀ ਫਿਰਨ ਦਾ?
ਨਹੀਂ ਨਹੀਂ, ਗਲਤ
ਆਹੋ, ਤੇ ਦੱਸੋ ਫਿਰ ਸਾਡੀ ਤੁਸੀਂ ਰੈਕੀ ਕਿਉਂ ਕਰਦੇ ਫਿਰਦੇ ਜੇ?
ਫੇਰ ਤੁਸੀਂ ਰੇਕੀ
ਮਤਲਬ ਕੋਈ ਕਾਰਨ ਹੈਗਾ ਦੱਸ ਦਿਓ, ਆਪਾਂ ਗੱਲ ਕਰੀਏ, ਕੋਈ ਝੱਲਾਂਗੇ ਆਪਾਂ ਜੇ ਕੋਈ ਗੱਲਬਾਤ ਹੋ
ਕੱਲ ਨੂੰ ਕੋਈ ਗੱਲਬਾਤ ਹੋ ਜਾਏ ਤੇ ਕੌਣ ਜ਼ਿੰਮੇਵਾਰ ਆ?
ਕੱਲ ਕੋਈ ਗੱਲਬਾਤ ਹੋ ਗਈ,
ਗਈ ਤੇ।
ਕੌਣ ਜ਼ਿੰਮੇਵਾਰ ਆ?
ਤੁਸੀਂ ਜ਼ਿੰਮੇਵਾਰ ਹੋ।
ਤੁਸੀਂ ਭਾਜੀ ਸਵੇਰ ਦੀ ਰੈਕੀ
ਹਾਂ, ਦੱਸੋ ਦੱਸੋ।
ਕੋਈ ਮਾੜਾ ਚੰਗਾ ਬੰਦਾ ਕੋਈ ਅਸੀਂ ਜਾਣੂਆ ਵੀ ਕੋਈ ਗਲਤ ਕੰਮ ਨਾ ਹੋ ਜਾਏ।
ਸਾਰੇ ਚੰਗੇ ਭਲੇ ਬੰਦੇ ਯਾਰ, ਮਾੜਾ ਬੰਦਾ ਕਿਹੜਾ ਵਾ?
ਸਾਨੂੰ ਦਿਖਾਓ।
ਕਰ ਲਓ, ਅਫਸਰ ਭੇਜਿਆ ਵੀ ਜਾਓ ਤੇ ਫਿਰ ਆਪਾਂ
ਕਰਾਓ ਗੱਲ, ਕਰਾ ਦਿਓ।
ਤੁਸੀਂ ਲਿਖਤੀ ਆਰਡਰ ਦਿਓ।
ਆਈਡੀ ਕਾਰਡ ਤੇ ਵਿਖਾਓ, ਆਈਡੀ ਕਾਰਡ।
ਆਈਡੀ ਕਾਰਡ ਆਪਾਂ ਸ਼ਿਕਾਇਤ ਕਰਦੇ ਇਹਨਾਂ ਦੀ।
ਤੁਹਾਡਾ ਆਈਡੀ ਕਾਰਡ ਦਿਖਾਓ।
ਖਲੋ ਜਾਓ ਇੱਕ ਮਿੰਟ ਭਾਜੀ।
ਆਈਡੀ ਕਾਰਡ ਦਿਖਾਓ।
ਵਾਰੀ ਨਾਲ ਗੱਲ ਕਰੋ, ਵਾਰੀ ਨਾਲ।
ਆਈਡੀ ਕਾਰਡ।
ਆਈਡੀ ਕਾਰਡ ਦਿਖਾਓ। ਆਈਡੀ ਕਾਰਡ ਦਾ ਉਹ ਬਣਾਓ ਜੀ।
ਆਈਡੀ ਕਾਰਡ ਨਹੀਂ ਭੈਣ ਜੀ, ਇਹਨਾਂ ਨੂੰ ਕਹੋ ਵੀ ਸਾਨੂੰ ਆਰਡਰ ਦਿਖਾਓ।
ਨਹੀਂ, ਤੁਸੀਂ ਆਈਡੀ ਕਾਰਡ ਦਿਖਾਓ ਪਹਿਲਾਂ।
ਆਈਡੀ ਦਾ ਕੋਈ ਨਹੀਂ ਆ, ਸਾਨੂੰ ਤੁਸੀਂ ਆਰਡਰ ਦਿਖਾਓ ਕਿ ਤੁਹਾਨੂੰ ਐਸਪੀ ਐਸਪੀਡੀ ਸਾਹਿਬ ਨੇ ਤੁਸੀਂ ਕਿਹਾ ਰਿਪੂ ਤਪਰ ਨੇ ਭੇਜਿਆ ਜੀ, ਸਾਨੂੰ ਲਿਖਤੀ ਆਰਡਰ ਦਿਖਾਓ। ਫਿਰ ਤੁਸੀਂ ਬਾਅਦ ਵਿੱਚ ਕਿਹਾ ਪ੍ਰਭਜੀਤ ਸੀਏ ਨੇ ਭੇਜਿਆ ਆ, ਤੁਸੀਂ ਸਾਨੂੰ ਲਿਖਤੀ ਆਰਡਰ ਦਿਖਾਓ ਭਾਜੀ ਵੀ ਤੁਹਾਡੇ ਕੋਲ ਲਿਖਤੀ ਆਰਡਰ ਨੇ ਕਿ ਜਿਹੜੇ ਸਾਡੇ ਕੈਂਡੀਡੇਟ ਦੀ ਡਾਟਰ ਆ ਉਹਦਾ ਤੁਸੀਂ ਰੈਕੀ ਕਰਨੀ ਆ। ਤੁਸੀਂ ਰੈਕੀ ਕਰ ਰਹੇ ਸਵੇਰ ਦੀ, ਪਿੱਛੇ ਲੱਗੇ ਆ, ਜਾਲੀ ਨੰਬਰ ਪਲੇਟ ਲੱਗੀ ਆ ਜੀ। ਔਰ ਗੱਡੀ ਦੇ, ਇੱਕ ਮਿੰਟ, ਆ ਮੁਲਾਜ਼ਮ ਵਾਲੀ ਗੱਡੀ ਭਾਜੀ, ਆ ਵੀਲ, ਇੱਕ ਮਿੰਟ ਇੱਧਰ ਹੋ ਜੀ, ਆ ਵੀਲ ਪਏ ਆ ਜੀ, ਗੱਡੀ ਦੇ ਟਾਇਰ ਬਾਹਰ ਨੂੰ ਆ। ਇਹ ਕੀ ਹੈ? ਮੁਲਾਜ਼ਮ ਵਾਲੀ ਗੱਡੀ ਆ ਜੀ? ਤੁਸੀਂ ਆਪ ਦੱਸੋ ਜੀ।
ਗੱਡੀ ਦੇ ਜਾਲੀਆਂ ਲਾਈਆਂ।
ਮਤਲਬ ਤੁਸੀਂ ਗੱਡੀ ਤੇ ਜਾਲੀਆਂ ਲਾਈਆਂ। ਅਸੀਂ ਇਹ ਮੁਲਾਜ਼ਮ ਕਹਿ ਰਹੇ ਸੀ, ਮੰਨ ਲੈਨੇ ਚਲੋ ਵਰਦੀ ਵਿੱਚ ਪਈ ਆ ਜੀ, ਪਰ ਦਿਖਾ ਦੇਣਾ ਆਰਡਰ ਜੀ। ਆਹ ਦੇਖੋ ਜੀ, ਇਹ ਕਹਿ ਰਹੇ ਮੁਲਾਜ਼ਮ, ਇਹ ਆਰਡਰ ਦਿਖਾ ਦੇਣ ਕਿ ਕੈਂਡੀਡੇਟ ਦੀ ਡਾਟਰ ਦਾ ਇਹਨਾਂ ਨੂੰ ਪਿੱਛਾ ਕਰਨ ਦਾ, ਰੈਕੀ ਕਰਨ ਦੇ ਆਰਡਰ ਮਿਲੇ ਆ ਜੀ, ਤੇ ਜਿਨ੍ਹਾਂ ਨੇ ਦਿੱਤੇ ਆ ਉਹ ਆਰਡਰ ਦਿਖਾ ਦੇਣ।
ਫਿਲਮ ਲਗਾ ਕੇ।
ਹਾਂਜੀ, ਆ ਫਿਲਮ ਲਗਾ ਕੇ ਆ ਜਾਲੀਆਂ ਗੱਡੀ ਨੂੰ ਲੱਗੀਆਂ ਜੀ। ਆ ਦੇਖੋ ਪ੍ਰਸ਼ਾਸਨ ਦੀ ਮਿਸਯੂਜ਼ ਕੀਤਾ ਜਾ ਰਿਹਾ।
ਉਧਰ ਦੇਖੋ ਜੀ, ਜਾਲੀਆਂ ਉਧਰ ਦੇਖੋ।
ਆਹ ਦੇਖ ਲਓ ਜੀ, ਆਹ ਪੂਰੀ ਜਾਲੀ ਕੋਈ ਪੂਰੀ ਬੰਦ ਕੀਤੀ ਆ ਜਾਲੀ ਜੀ। ਆਹ ਹੱਥ ਕੜੀ ਪਈ ਆ, ਤੁਸੀਂ ਦੇਖ ਲਓ ਜੀ ਵਿੱਚ ਸ਼ਰੇਆਮ। ਕਿਹੜੀ ਗੱਲੋਂ ਕੀ ਕਰਨਾ ਚਾਹੁੰਦੇ ਆ ਜੀ ਇਹ? ਇਹ ਇਹ ਦੱਸਣ ਔਰ ਕਿਹੜੇ ਆਰਡਰ ਨੇ ਇਹਨਾਂ ਕੋਲ, ਆਰਡਰ ਦਿਖਾਉਣ ਜੀ। ਆਰਡਰ ਅਜੇ ਤੱਕ ਦਿਖਾ ਨਹੀਂ ਪਾ ਰਹੇ ਜੀ।
ਗੱਡੀ ਨੂੰ ਹੱਥ ਪੱਲਣਾ ਮਾਰੋ ਕੋਈ, ਇੱਧਰ ਬਾਹਰ ਹੋ ਜਾਓ ਯਾਰ।
ਮਤਲਬ ਇਹ ਇਹ ਸ਼ਰੇਆਮ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਤੇ ਕੀ ਆ ਜੀ?
ਵੇਖੋ ਜੀ, ਅਸੀਂ ਆਰਾਮ ਨਾਲ ਆਪਣੀ ਇਲੈਕਸ਼ਨ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਕੇ ਕਰ ਰਹੇ ਹਾਂ। ਅਸੀਂ ਕੀ ਕਰ ਲੈਣਾ ਦੱਸੋ?
ਅਸੀਂ ਤੁਹਾਡਾ ਖਿਆਲ ਹੀ ਰੱਖਦੇ, ਕੋਈ ਗੱਲ
ਨਹੀਂ ਖਿਆਲ ਤੁਹਾਡੀ
ਤੇ ਆਰਡਰ ਦਿਖਾ ਦਿਓ। ਤੁਸੀਂ ਡਰਾ ਰਹੇ ਜੀ, ਤੁਸੀਂ ਤੇ ਡਰਾ ਰਹੇ ਜੀ।
ਡਰਾ ਰਹੇ ਹੋ।
ਆਪਾਂ ਕਿਹਦੇ ਕਹਿਣ ਤੇ ਕਰਦੇ?
ਆਰਡਰ ਦਿਖਾਓ ਜੀ।
ਕਿਸੇ ਨੇ ਚੱਲਣਾ ਨਹੀਂ ਜੇ ਮੁੜ ਕੇ ਆਪਾਂ ਇਸ ਤਰ੍ਹਾਂ ਨਾ ਕਰੀਏ।
ਵੇਖੋ ਜੀ, ਪਰਸੋਂ ਤੋਂ ਅਸੀਂ ਇਹ ਚੀਜ਼ਾਂ ਵੇਖ ਰਹੇ ਹਾਂ। ਪਹਿਲਾਂ ਮਹਾਰਾਸ਼ਟਰ ਦੀ ਗੱਡੀ ਸਾਡੇ ਮਗਰ ਲੱਗੀ ਰਹੀ ਆ, ਉਹਨਾਂ ਨੂੰ ਅਸੀਂ ਰੋਕਿਆ ਤੇ ਉਹ ਕਹਿੰਦੇ
ਸਾਲ ਰਹਿ ਗਿਆ ਸਰਕਾਰ
ਆਰਡਰ ਕਿੱਥੇ ਹੋਣੇ ਆ?
ਧੱਕਾ ਕਰ ਰਹੇ ਆ ਜੀ ਇਹ।
ਤੁਹਾਡੀ ਆਈਡੀ ਦਿਖਾਓ ਤੁਸੀਂ।
ਜਿੰਨੇ ਭੇਜਿਆ ਉਹਨਾਂ ਨਾਲ ਗੱਲ ਕਰਾ ਦਿਓ।
ਨਹੀਂ ਨਹੀਂ, ਤੁਸੀਂ ਆਈਡੀ ਦਿਖਾਓ ਆਪਣੀ ਬਾਜੀ, ਆਈਡੀ ਦਿਖਾਓ, ਆਈਡੀ ਦਿਖਾਓ ਤੁਸੀਂ। ਆਈਡੀ ਚੈੱਕ ਕਰਾਓ।
ਤੁਸੀਂ ਕਰੋ, ਪ੍ਰਭਜੀਤ ਨਾਲ ਗੱਲ ਕਰੋ ਨਾ, ਪੁੱਛੋ ਮੇਰੀ ਰੇਕੀ ਕਰਨ ਦੇ ਆਰਡਰ ਦਿਖਾਓ। ਕਰਾਓ ਨਾ, ਤੁਸੀਂ ਗੱਲ ਕਰਾਓ ਨਾ, ਤੁਹਾਨੂੰ ਭੇਜਿਆ ਜੀ, ਤੁਸੀਂ ਕਰੋ ਗੱਲ ਜੀ।
ਹਾਂ।
ਕਰਦੇ ਕਰਦੇ ਕੋਈ
ਕੀ ਪਤਾ ਵਰਦੀ ਜਾਲੀ ਪਈ ਹੋਵੇ, ਆਈਡੀ ਦੇਖੋ ਨਾ ਤੁਸੀਂ, ਕੌਣ ਹੈ ਕੌਣ ਨਹੀਂ ਹੈ।
ਗੱਲ ਕਰਾਉਣ ਲੱਗੇ ਆ ਜੀ।
ਕੋਈ ਨਹੀਂ, ਕਰਦੇ।
ਮੀਡੀਆ ਆ ਰਹੇ ਸਾਰੇ, ਆ ਰਹੇ ਸਾਰੇ।
ਆ ਗਿਆ ਜੀ ਮੀਡੀਆ ਸਾਰੇ ਪਾਸੇ ਪੰਜਾਬ 'ਚ ਘੁੰਮ ਜਾਣਾ ਇਹਨਾਂ ਦਾ ਹੁਣੇ।
ਕੱਲ ਵੀ ਗੱਡੀ ਮਗਰ ਲੱਗੀ ਰਹੀ ਆ।
ਹਾਂ। ਹੂੰ।
ਯੂਨੀਫਾਰਮ ਪਾਉਣ, ਸਾਨੂੰ ਵੀ ਪਤਾ ਲੱਗੇ ਕਿ ਚਲੋ ਹਨਾ ਨਾਲ ਤੁਰੇ ਫਿਰਦੇ ਆ।
ਮੁਲਾਜ਼ਮ ਆ, ਮੁਲਾਜ਼ਮ ਆ।
ਬਿਨਾਂ ਯੂਨੀਫਾਰਮ ਤੋਂ ਪਰਸੋਂ ਵੀ ਜਿਹੜਾ ਆ ਅਸੀਂ ਜਿਹੜਾ ਇੰਨਾ ਮਤਲਬ ਕਿ ਘਬਰਾ ਗਏ, ਕੱਲ ਨੂੰ ਅਸੀਂ ਕੋਈ ਮਤਲਬ ਕਿ ਸਟੈਪ ਚੁੱਕ ਲਈਏ ਜਾਂ ਉਹਨਾਂ ਵੱਲੋਂ ਚੁੱਕਿਆ ਜਾਵੇ ਤਾਂ ਕੀ
ਕੱਲ ਨੂੰ ਕੋਈ ਮਿਸ ਹੈਪਨਿੰਗ ਹੁੰਦੀ ਹੈ, ਤੁਸੀਂ ਜ਼ਿੰਮੇਵਾਰ ਹੋ ਇਸ ਗੱਲ ਦੇ ਜਾਂ ਪ੍ਰਭਦੀਪ ਹੈਗਾ ਜ਼ਿੰਮੇਵਾਰ?
ਹੋ ਰਹੀ ਹੈ, ਕਦੇ ਕਿਤੇ ਕੋਈ ਮਾਰਿਆ, ਕਿਤੇ ਮਾਰਿਆ ਗਿਆ।
ਹਾਂ,
ਇੰਨੇ ਵੱਡੇ ਵੱਡੇ ਬੰਦੇ ਤੇ ਕਦੀ ਕਹਿ ਰਹੇ ਐਸਪੀਡੀ ਨੇ ਭੇਜਿਆ, ਕਦੀ ਕਹਿ ਰਹੇ ਪ੍ਰਭਜੀਤ ਸੀਏ ਨੇ ਭੇਜਿਆ।
ਸਰਕਾਰਾਂ ਦੀ ਸ਼ਹਿ ਤੇ ਗੁੰਡਾਗਰਦੀ ਚੱਲਦੀ ਪਈ ਆ, ਹੋਰ ਕੁਝ ਨਹੀਂ ਆ।
ਤੁਹਾਡੇ ਛੇ ਮਹੀਨੇ ਰਹਿ ਗਏ ਵੀ ਲੰਘ ਜਾਣੇ ਏਦਾਂ ਹੀ।
ਕੱਲ ਪਤਾ ਕੀ ਆ, ਉਹਨਾਂ ਨੂੰ ਡਰਿਆ ਕਿ ਹੁਣ ਹਾਰਨ।
ਹੈਂਡ ਫ੍ਰੀ ਕਰੋ ਜੀ।
ਕਰੋ ਜੀ।
ਹੈਂਡ ਫ੍ਰੀ ਕਰੋ।
ਆਰਡਰ ਪੁੱਛੋ ਭੈਣ ਜੀ ਨੇ ਤਾਂ ਕਿੱਥੇ ਤੁਹਾਡੀ ਰੈਕੀ ਕਰਨ ਦੇ ਆਰਡਰ ਜੀ। ਪੁੱਛੋ ਇਹਨਾਂ ਵੀ ਰੈਕੀ ਕਰਨ ਦੇ, ਮੇਰੀ ਰੈਕੀ ਕਰਨ ਦੇ ਆਰਡਰ ਜਾਲੀ ਨੰਬਰ ਪਲੇਟ ਦੇ ਜੀ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਬੰਦੇ ਮੇਰੀ ਰੈਕੀ ਕਰ ਰਹੇ ਆ, ਤੁਸੀਂ ਆਰਡਰ ਦਿੱਤੇ ਆ ਇਹਨਾਂ ਨੂੰ?
ਨਹੀਂ ਨਹੀਂ, ਕਿਉਂ ਰੈਕੀ ਕਰਨਗੇ? ਡਿਊਟੀ ਕਰਨਗੇ ਆਪਣੀ।
ਕਾਹਦੀ ਡਿਊਟੀ ਕਰ ਰਹੇ? ਯੂਨੀਫਾਰਮ ਕਿੱਥੇ ਉਹਨਾਂ ਦੀ? ਤੁਹਾਡੇ ਆਰਡਰ ਕਿੱਥੇ ਜਿਹੜੇ ਤੁਸੀਂ ਦਿੱਤੇ ਆ? ਨੰਬਰ ਪਲੇਟ ਤੁਸੀਂ ਦੇਖੋ ਉਹਨਾਂ ਦੀ ਕੀ ਲੱਗੀ ਹੋਈ ਆ, ਜਾਲੀ ਲੱਗੀ ਹੋਈ ਆ।
ਸਾਰੀਆਂ ਕਾਲੀਆਂ ਕੀ
ਵਿਦਆਊਟ ਵਰਦੀ ਤੋਂ ਨੇ,
ਯੂਨੀਫਾਰਮ ਤੋਂ ਬਿਨਾ ਤੁਹਾਡੇ ਬੰਦੇ ਨੇ।
ਸੀ ਇੰਟੈਲੀਜੈਂਸ ਵਾਲੇ ਹੁੰਦੇ ਸਿਵਲ ਚ ਆ ਜੀ।
ਨਹੀਂ, ਮੈਂ ਸਾਰੇ ਇੱਕ ਮਿੰਟ ਜੀ, ਜੇ ਸਿਵਲ ਚ ਹੁੰਦੇ ਆ ਇਹ ਸਾਨੂੰ ਆਰਡਰ ਦਿਖਾ ਦੇਣ ਕੀ ਇਹਨਾਂ ਦੇ ਆਰਡਰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਲੱਗੇ ਆ ਜੀ। ਤੁਸੀਂ ਕਹਿ ਦਿਓ ਜੀ ਹਾਂ ਮੈਂ ਕੀਤੇ ਆਰਡਰ ਜੀ। ਇੱਕ ਮਿੰਟ, ਇੱਕ ਮਿੰਟ ਇੱਧਰ।
ਮਨਾ ਕਰ ਦੋਗੇ ਹੁਣ ਤੁਸੀਂ? ਤੁਹਾਡੇ ਘਰ ਗਏ ਨੇ?
ਘਰ ਹਾਂਜੀ, ਲਗਾਤਾਰ ਦੋ ਦਿਨ ਹੋ ਗਏ। ਆ ਪਿੱਛੇ ਨੇ ਜੀ, ਆ ਪਿੱਛੇ ਨੇ ਜੀ, ਲਗਾਤਾਰ ਪਿੱਛੇ ਲੱਗੇ ਨੇ ਜੀ। ਆ ਸਾਡੇ ਕੋਲ ਸਾਰੀਆਂ ਵੀਡੀਓ ਹੈਗੀਆਂ ਜੀ, ਗੱਡੀ ਦੇ ਪਿੱਛੇ ਲੱਗੇ ਆ ਜੀ। ਨੰਬਰ ਪਲੇਟ ਜਾਲੀ ਆ ਜੀ ਇਹਨਾਂ ਦੀ, ਜਾਲੀਆਂ ਲਾਈਆਂ ਗੱਡੀ ਨੂੰ ਜੀ।
ਮੀਡੀਆ ਸੱਦੋ।
ਸਾਰੀ ਅ, ਜਾ- ਗੱਡੀ ਤੇ ਜਾਲੀਆਂ
ਤੁਸੀਂ ਆਰਡਰ ਕੀਤੇ ਆ ਭਾਜੀ ਇਹਨੂੰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਜੀ? ਆ ਤੁਹਾਡਾ ਅਫਸਰ ਮੁੱਕਰ ਗਿਆ ਜੀ।
ਐਵੇਂ ਨਾ ਗਲਤ ਨਾ ਗੱਲ ਕਰੋ ਮੇਰਾ ਵੀਰ।
ਨਹੀਂ, ਤੁਸੀਂ ਤੁਸੀਂ ਕੀਤੇ ਆ ਭਾਜੀ ਆਰਡਰ ਜੀ? ਤੁ- ਤੁਹਾਡੇ ਅਫਸਰ ਕਹਿ ਤੁਹਾਡੇ ਭਾਜੀ ਮੁਲਾਜ਼ਮ ਕਹਿ ਰਹੇ ਆ, ਸਾਹਿਬ ਸਿੰਘ ਕਹਿ ਰਿਹਾ ਕਿ ਤੁਸੀਂ ਆਰਡਰ ਦਿੱਤੇ ਆ ਜੀ।
ਵੀਰ ਜੀ, ਮੈਨੂੰ ਵੀ ਕਿਤੇ ਅਫਸਰਾਂ ਨੂੰ ਕਮਾਇਆ ਹੀ ਹੋਊਗਾ ਨਾ, ਸਮਝ ਗੱਲ ਆ।
ਨਹੀਂ ਜੀ, ਇੱਕ ਗੱਲ ਕਰੋ।
ਕੋਈ ਗਲਤ ਦੇਖੋ, ਗੈਂਗਸਟਰਾਂ ਦੀਆਂ ਅੱਜ ਕੱਲ੍ਹ ਦੋ ਦੋ ਤਿੰਨ ਤਿੰਨ ਪਾਰਟੀਆਂ ਨੇ, ਰੱਬ ਨਾ ਕਰੇ ਕੋਈ ਹੋਰ ਕੋਈ ਗਲਤ ਕੰਮ ਕਰਦੇ ਤੇ ਇਲੈਕਸ਼ਨ ਦੇ ਦਿਨ ਨੇ ਜੀ, ਤੁਸੀਂ ਸਿਆਣੇ ਮੇਰਾ ਵੀਰ।
ਮਤਲਬ ਤੁਸੀਂ ਤੁਸੀਂ ਆਰਡਰ ਕੀਤੇ ਭਾਜੀ ਇਹਨਾਂ ਨੂੰ ਜੀ?
ਉਹ ਵੀਰ ਮੇਰਿਆ, ਮੈਂ ਤੁਹਾਡਾ ਹੀ ਬੰਦਾ ਵਾਂ, ਮੈਂ ਕਿਤੇ ਬਾਹਰ ਦਾ ਨਹੀਂਗਾ, ਠੀਕ ਹੈ?
ਵੇਖੋ ਜੀ, ਬੰਦੇ ਦੀ ਗੱਲ ਨਹੀਂ ਆ, ਦਿਨ ਰਾਤ ਇਹ ਫੋਲੋ ਕਰ ਰਹੇ ਆ, ਵਿਦਆਊਟ ਯੂਨੀਫਾਰਮ ਆ। ਅਸੀਂ ਮਤਲਬ ਕਿ ਇੰਨੇ ਪ੍ਰੈਸ਼ਰ 'ਚ ਆਏ ਹੋਏ ਆ ਹਨਾ, ਦਿਨ ਰਾਤ ਜਿਹੜਾ ਸਾਨੂੰ ਫੋਲੋ ਕੀਤਾ ਜਾ ਰਿਹਾ। ਮੈਂ ਇਹੋ ਜਿਹੀ ਕੀ ਗਲਤੀ ਕਰ ਰਹੀ ਆ, ਮੈਨੂੰ ਦੱਸੋ ਨਾ।
ਅਸੀਂ ਪ੍ਰੈਸ ਸੱਦ ਰਹੇ ਹਾਂ ਜੀ ਕੋਲ।
ਆਪਾਂ ਬਾਅਦ ਚ ਗੱਲ ਕਰਾਂਗੇ, ਬਾਅਦ ਚ ਗੱਲਾਂ ਮੇਰਾ ਉਹਨਾਂ ਕੋਲ ਲੈ ਲਓ, ਬਾਅਦ ਚ ਗੱਲ ਕਰਾਂਗੇ।
ਨਹੀਂ ਨਹੀਂ ਜੀ, ਤੁਸੀਂ ਆਪਣੇ ਬੰਦਿਆਂ ਨੂੰ ਕਹੋ ਯੂਨੀਫਾਰਮ ਚ ਹੋਣ, ਸਾਨੂੰ ਵੀ ਸੇਫਟੀ ਫੀਲ ਹੋਵੇ। ਇਦਾਂ ਦਾ ਅਸੀਂ ਅਨਸੇਫ ਫੀਲ ਕਰ ਰਹੇ ਆ।
ਕੋਈ ਨਹੀਂ, ਤੁਸੀਂ ਮੇਰੇ ਨਾਲ ਨਾ ਬਾਅਦ ਚ ਗੱਲ ਕਰਿਓ, ਤੁਹਾਨੂੰ ਮੈਂ ਦੱਸੂਗਾ, ਕੋਈ ਗੱਲ ਨੀ, ਠੀਕ ਹੈ? ਉਹ ਛੋਟੇ ਮੁਲਾਜ਼ਮ
ਇਹਦਾ ਮੁੱਕਰ ਗਿਆ ਜੀ, ਤੁਹਾਡਾ ਅਫਸਰ ਮੁੱਕਰ ਗਿਆ।
ਤੇਰਾ ਅਫਸਰ ਹੀ ਮੁੱਕਰ ਗਿਆ ਵਾ।
ਤੁਹਾਡਾ ਅਫਸਰ ਮੁੱਕਰ ਗਿਆ, ਹੁਣ ਦੱਸੋ ਕੀ ਕਰੀਏ ਤੁਹਾਡਾ?
ਨਹੀਂ, ਕੱਲੇ ਗੱਲ ਕਰਨ
ਨਹੀਂ, ਗੱਲ ਕਰਨ ਦਾ ਮਤਲਬ ਕੀ ਹੈ? ਤੁਹਾਡਾ ਅਫਸਰ ਮੁੱਕਰ ਗਿਆ।
ਆਰਡਰ ਮੰਗਾ ਲਓ।
ਰੱਖਿਆ ਕਰਨ ਵਾਸਤੇ ਆਏ ਤੁਹਾਡੇ ਵਾਸਤੇ, ਏਦਾਂ ਨਾ ਨਾ ਕਰੋ ਜੀ। ਤਿੰਨ ਦਿਨ ਹੋ
ਇਹ ਕੰਮ ਨਾ ਕਰੋ ਤੁਸੀਂ। ਦੇਖੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਸਾਰੇ ਪਾਸੇ ਜਾਲੀਆਂ ਲਾਈਆਂ ਨੇ।
ਉਹ ਭੈਣ ਜੀ ਉਹਨਾਂ ਨੂੰ ਦਫ਼ਤਰ ਮਿਲ ਕੇ ਗਿਆ ਜੇ ਮੈਂ ਇੱਥੋਂ
ਨਹੀਂ, ਮਿਲ ਕੇ ਗਏ ਹੋ, ਜੋ ਵੀ ਹੈ, ਜਾਲੀਆਂ ਲਾ ਕੇ ਤੁਸੀਂ ਵਿਦਆਊਟ ਵਰਦੀ ਤੁਸੀਂ ਪਿੱਛੇ ਰੈਕੀ ਕਰ ਰਹੇ ਹੋ, ਇਹ ਕਿਸ ਗੱਲ
ਆਰਸੀ ਦੇ ਕਾਗਜ਼ ਕਿੱਥੇ ਆ ਗੱਡੀ ਦੇ?
ਲਿਆਓ ਇਹਦੇ ਕਾਗਜ਼ ਦਿਖਾਓ, ਇਹਦੇ ਕਾਗਜ਼ ਲਿਆਓ।
ਗੱਡੀ ਆਪਣੀ
ਕਿਉਂ ਨਹੀਂ ਲਾਇਆ?
ਬਾਈ ਮੈਨੂੰ ਤਾਂ ਲੱਗਦਾ ਹੋਰ ਉਹਨਾਂ ਦਾ ਪ੍ਰਾਹੁਣਾ ਕੱਲ ਹੀ ਮਿਲੇ ਪਰਸੇ ਕਾਜੀ।
ਤੁਹਾਡੇ ਤੁਹਾਡਾ ਅਫਸਰ ਤੁਹਾਡਾ ਮੁੱਕਰ ਗਿਆ, ਸਮਝੋ ਗੱਲ। ਤੁਹਾਡਾ ਅਫਸਰ ਮੁੱਕਰ ਗਿਆ, ਤੁਸੀਂ ਤੁਸੀਂ
ਕਾਜੀ ਕੋਟੇ ਰਹਿਸ਼ਾ ਵੀਰ ਜੀ, ਕਾਜੀ ਕੋਟੇ ਰਹਿਸ਼ਾ ਮੇਰੀ ਸਾਰੀ ਇੱਥੇ, ਕਾਜੀ ਕੋਟੇ ਰਹਿਸ਼ਾ ਮੇਰੀ ਇੱਥੇ ਰਹਿੰਦੇ।
ਭਾਜੀ, ਤੁਸੀਂ ਚਾਹੇ ਤੁਸੀਂ ਚਾਹੇ ਕਿਤੋਂ ਦੇ ਹੋ, ਤੁਹਾਡਾ ਤੁਹਾਡਾ ਮਤਲਬ ਕੀ ਬਣਦਾ ਪਿੱਛੇ ਗੱਡੀ ਲਾਉਣ ਦਾ?
ਵੀਰ, ਪਰ ਆਪਾਂ ਕਾਨੂੰਨ 'ਚ ਰਹਿ ਕੇ ਗੱਲ ਕਰੀਏ।
ਤੁਹਾਡਾ ਅਫਸਰ ਕਹਿ ਰਿਹਾ ਤੁਹਾਡੀ ਡਿਊਟੀ ਨਹੀਂ।
ਚੋਣ ਕਮਿਸ਼ਨ ਦੇ ਰਾਜ ਦਾਇਰੇ 'ਚ ਰਹਿ ਕੇ ਗੱਲ ਕਰੀਏ।
ਮੇਰੀ ਗੱਲ
ਤੁਸੀਂ ਸਿੱਧੇ ਤੌਰ ਤੁਸੀਂ ਸਿੱਧੇ ਤੌਰ ਤੇ ਕਹਿ ਦਿਓ ਕਿ ਸਰਕਾਰ ਨੇ ਸਾਨੂੰ ਕਿਹਾ ਵਾ ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਹੈਗਾ ਉਹਨੂੰ ਧਮਕਾਓ, ਡਰਾਓ ਕਿਸੇ ਤਰੀਕੇ ਨਾਲ। ਇਹ ਗੱਲ ਉਹੀ ਆ, ਉਹੀ ਗੱਲ ਆ,
ਨਹੀਂ, ਅਕਾਲੀ ਦਲ ਦੇ ਕੈਂਡੀਡੇਟ
ਉਹੀ ਗੱਲ ਆ।